ਪਰ ਇਹਦੇ ਅੰਦਰ ਜੋ ਜੀਵ ਬੈਠਾ ਹੈ ਉਹਨੂੰ ਮਾਲਕ ਪਹਿਲਾਂ ਹੀ ਲੰਬੇ ਕਰ ਲੈਂਦਾ ਆ ਜਾ ਫਿਰ ਇਹ ਸਰੀਰ ਨਾਲ ਤੂੰ ਨਹੀਂ ਜੜਨਾ بس ਇਹ ਨਾਲ ਨਹੀਂ ਤੂੰ ਜੜੇਗਾ ਤੇਰਾ ਹਿਸਾਬ ਤਾਂ ਕੋਈ ਹੋਰ ਹੈ ਯੋਜਨਾ ਦੇ ਘਰ ਜਿਵੇਂ ਆਪਾਂ ਬਣਾਉਨੇ ਆ ਐਟ ਕਰੇ ਵਾਲੇ ਇਹ ਤਾਂ ਟੈਗਿਆ ਭਾਈ ਉਹ ਤਾਂ ਉਸੇ ਤਰ੍ਹਾਂ ਹੀ ਬਣਾਵੇ ਕਿ ਜਿੰਨੇ ਕੋਈ ਕੋਈ ਪੈਸੇ ਹੋਣਗੇ ਜੇਬ 'ਚ ਵੱਧ ਪੈਸੇ ਤੇ ਵਧੀਆ ਘਰ ਬਣਾ ਲੂਗਾ ਘੱਟ ਜੇ ਕੱਟ ਕੇ ਬਣਾ ਲੂਗਾ ਜੇ ਕੁਝ ਵੀ ਨਹੀਂ ਹੈ ਫਿਰ ਭਾਈ ਥਾਂ ਤਾਂ ਪਟਪੂਗਾ ਇਹ ਤਾਂ ਟਿਕਾਣਾ ਹੋ ਤੇ ਟਿਕਾਣਾ ਐ ਹੁੰਦਾ ਨਾ ਫਿਰ ਓਵੇਂ ਸਰੀਰ ਦਾ ਇਸ ਆਤਮਾ ਦਾ ਆਤਮਾ ਕੋਲੇ ਜਿੰਨੀ ਹੁਣ ਪੁੰਜੀ ਉਥੇ ਕਿਹੜੀ ਚਲਦੀ ਹੈ ਨਾਮ ਵਾਲੀ ਭਜਨ ਬੰਦਗੀ ਵਾਲੀ ਸੇਵਾ ਸਿਨਣ ਵਾਲੀ ਕਿ ਦੁਨੀਆ ਵਿੱਚ ਸੇਵਾ ਕਿੰਨੀ ਕਮਾ ਚੁੱਕਿਆ ਵੀ ਇਹ ਸਰੀਰ ਤਾਂ ਦਿੱਤੀ ਹੈ ਗੁਰ ਸੇਵਾ ਤੇ ਪੰਥ ਕਮਾਈ ਮੈਂ ਤੈਨੂੰ ਮਨੁੱਖਾ ਦੇ ਦਿੱਤੀ ਹੈ ਵੈਰੀ ਪਰਮਾਤਮਾ ਸਭ ਸੰਸਾਰ ਨੂੰ ਸਮਝਾਉਂਦੇ ਹਨ ਵੀ ਇਸ ਦੇਹੀ ਦੇ ਦੁਆਰਾ ਤੂੰ ਮੇਰੇ ਘਰ ਆ ਸਕਦਾ ਹੈ ਪਰ ਕਾਰਜ ਕਰਨੇ ਪਏ ਸੇਵਾ ਔਰ ਸਿਮਨ ਹੈਗੇ ਇੱਕ ਕਮਾਈ ਦੇਖੀ ਜਾਣੀ ਹੈ ਤਾਂ ਤੇ ਬਈ ਕਾਰ ਸੜ ਗਏ ਸਰੀਰ ਰੂਪੀ ਕਰ ਖਾਦਮ ਹੋ ਗਏ ਆ ਤਖਨਾ ਤਾ ਜਲਾ ਦਿੱਤਾ ਪਰ ਇਹਦੇ ਵਿੱਚ ਰਹਿਣ ਵਾਲਾ ਜਿਹਦੇ ਦੁਆਰਾ ਇਹ ਸਰੀਰ ਚੱਲਦਾ ਜਿਹਦਾ ਅਸਲ ਸਵਾਮੀ ਹੈ ਅਸਲ ਮਾਲਕ ਹੈ ਉਹ ਤਾਂ ਇਹ ਆਤਮਾ ਹੈ ਆਨੇ ਸਰੀਰ ਮਨ ਦੇ ਅੱਖੇ ਚ ਲੱਗਦਾ ਇਹ ਸਾਡਾ ਸਰੀਰ ਮਨ ਦੇ ਅੱਖੇ ਲੱਗਦਾ ਜੋ ਮਨ ਕਹਿੰਦਾ ਜੋ ਕੁਛ ਕੀਆ ਸੋ ਮਨ ਕੀਆ ਵੀ ਜੋ ਕੁਝ ਕੀਤਾ ਮਨ ਦੇ ਦੁਆਰਾ ਕੀਤਾ ਫਾਇ ਪਰ ਮਨ ਵੀ ਇਹ ਜੋ ਇਹ ਤਾਂ ਪਈ ਆਤਮਾ ਕਰਕੇ ਵजूद ਵਿੱਚ ਆਣਾ ਪਹਿਲਾਂ ਮਨ ਕੀ ਕਰ ਲੂ ਜਦੋਂ ਆਤਮਾ ਨਿਕਲੇ ਮਨ ਦਾ ਪਤੈ ਨਾ ਦਾ ਕਿੱਥੇ ਉੜ ਗਿਆ ਕਿ ਆਤਮਾ ਨੇ ਇੱਕ ਸਰੀਰ ਨੂੰ ਛੱਡਿਆ ਨਹੀਂ ਤੇ ਫੇਰ ਥੋੜੀ ਜਿਹੀ ਮਾਨੇ ਕਹਣਾ ਚੱਲ ਵੀ ਆਤਮਾ ਸਾਥ ਛੱਡ ਗਈ ਮੈਂ ਤਾਂ ਤੇਰੇ ਨਾਲ ਹੀ ਆਉਟ ਕਰ ਕੁਝ ਨਹੀਂ ਕਹਿ ਸਕਦਾ ਖਤਮ ਹੁਣ ਇਸ ਸਰੀਰ ਦੇ ਵਿੱਚ ਜੋ ਆਤਮਾ ਹੈ ਸਭ ਜੀਵ ਜੰਤੂ ਵਿੱਚ ਵੀ ਹੋਈ ਹੈ ਉਹ ਆਤਮਾ ਕੋਈ ਭਿੰਨੀ ਹੈ ਆਤਮਾ ਇੱਕੋ ਹੀ ਹੁੰਦੀ ਹੈ ਬਸ ਇਹਦੇ ਘਰ ਬਦਲਦੇ ਰਹਿੰਦੇ ਆ ਸਰੀਰ ਬਦਲਦੇ ਰਹਿੰਦੇ ਆ ਕਦੇ ਮਨੁੱਖਾ ਦੇ ਹੀ ਚਾਉਂਦੀ ਆ ਕਦੇ ਜੀਵ ਜੰਤੂਆਂ ਚਾਉਂਦੀ ਆ ਪਸ਼ੂ ਪੰਛੀਆਂ ਚਾਉਂਦੀ ਆ ਪੇੜ ਪੌਦਿਆਂ ਚਾਉਂਦੀ ਆ ਪਥਰਾ ਪਹਾੜਾਂ ਚਾਉਂਦੀ ਆ ਅਨੰਤ ਜੁਨੀਆਂ ਨੇ ਭਾਈ ਹਰ ਇੱਕ ਜੁਨੀ ਵਿੱਚ ਗੁਜ਼ਰਦੀ ਆ ਇਹ ਆਤਮਾ ਹੁਣ ਜਿਸਨੇ ਭਾਈ ਜਿੰਨੀ ਕਮਾਈ ਕੀਤੀ ਹੋਊਗੀ ਹੁਣ ਜਿਹਦੇ ਕੋਲ ਨਾਮ ਧੰਨ ਦਾ ਅਟੁੱਟ ਭੰਡਾਰ ਹੈ ਉਹ ਤਾਂ ਬੇਖੌਫ ਹੈ ਮਰਨਾਡਰ ਬਣੀ ਉਹ ਕੋਈ ਗੱਲ ਨਹੀਂ ਬਥੇਰੇ ਕਮਾਲੇ ਹੁਣ ਆਪਾਂ ਵੀ ਜਿਹੜੇ ਲੋਕ ਇਸ ਧਰਤੀ ਤੇ ਬੈਠੇ ਨੇ ਕਿੰਨੇ ਕਿੰਨੇ ਘਰ ਬਣਾ ਕੇ ਰੱਖੇ ਹੋਏ ਇੱਕ ਜਗ੍ਹਾ ਬਾੜਾ ਜੂ ਇੱਕ ਜਗ੍ਹਾ ਟਹਿ ਜੂਗਾ ਆ ਦੂਜਾ ਹੈਗਾ ਮੇਰੇ ਕੋਲ ਕਿਉਂ ਸੰਸਾਰਿਕ ਕਮਾਈ ਉਹ ਵੀ ਅੰਤ ਇਸ ਸੰਸਾਰ ਦੀ ਕਮਾਈ ਬਹੁਤ ਹੋ ਗਈ ਮੇਰੇ ਕੋਲ ਉਹਨੂੰ ਘਰ ਟਾਇਦਾ ਕੋਈ ਦੁੱਖ ਨਹੀਂ ਹੈ ਉਹ ਟਾਇ ਇਹਨੇ ਹੋਰ ਵਧੀਆ ਕਰਕੇ ਬਣਾਉਣ ਦੀ ਕੋਸ਼ਿਸ਼ ਕਰੂਗਾ ਵੀ ਇਹ ਜਿਸ ਕਾਰਨ ਕਰਕੇ ਟਿਆ ਵਿਗਿਆ ਮੀ ਬਾੜ ਦੇ ਪਾਣੀ ਨਾਲ ਘਰ ਟਿਆ ਕਿਉਂ ਟਿਆ ਕਿੱਥੋਂ ਕਮਜ਼ੋਰ ਸੀ ਇਸਨੇ ਉਸ ਬਾੜ ਨੂੰ ਰੋਕਿਆ ਕਿਉਂ ਐਸੇ ਵਿਦਿਆ ਸੋਚੇਗਾ ਕਿਉਂਕਿ ਭਾਈ ਉਹਦੇ ਕੋਲੇ ਮਾਇਆ ਹੈ ਪੈਸਾ ਹੈ ਹੁਣ ਉਹਨੂੰ ਕੋਈ ਫਿਕਰ ਨਹੀਂ ਹੈ ਫਿਕਰ ਹੈ ਗਰੀਬ ਨੂੰ ਇਹ ਛੱਤ ਵਿੱਚ ਆਉਣ ਲੱਗਦੇ ਵੇ ਤਾਂ ਵੀ ਲੰਦਾ ਵੀ ਹੁਣ ਇਹਦਾ ਕੀ ਇਲਾਜ ਕਰੀਏ ਕਿੱਥੋਂ ਇਹਨੂੰ ਸਵਾਰੀਏ ਇਹ ਹੁੰਦਾ ਨਾ ਹੁਣ ਇਹ ਤਾਂ ਸਾਰੀਆਂ ਸੰਸਾਰਿਕ ਗੱਲਾਂ ਨੇ ਭਾਈ ਅਮੀਰ ਦੀ ਗਰੀਬ ਦੀ ਸੰਸਾਰ ਦੀ ਗੱਲ ਹੈ ਹੁਣ ਜਿਹੜੀ ਗੱਲ ਉਸ ਪ੍ਰਮਾਤਮਾ ਦੇ ਘਰ ਵਿੱਚ ਉੱਥੇ ਮੀਰ ਕੌਣ ਆ ਨਾਮ ਰਤੇ ਪਾਤਸ਼ਾਹ ਇੱਥੇ ਕੌਣ ਇੱਥੇ ਰਾਜਾ ਮਾਣ ਕੋਣ ਜਿਉਂਦਾ ਹੈ ਪਰਮਾ ਇਸ ਸੰਸਾਰ ਦੇ ਵਿੱਚ ਧਨੜ ਪੁਰਸ਼ ਹੀ ਰਾਜੇ ਮਹਾਰਾਜਿਆਂ ਨੂੰ ਜਿਉਂਦਾ ਨਾ ਬਾਕੀ ਤਾਂ ਭਾਈ ਜੋ ਜ਼ਿੰਦਗੀ ਚੱਲਦੀ ਹੈ ਜਿਸ ਤਰ੍ਹਾਂ ਚੱਲਦੀ ਹੈ ਕੰਪਰੋਮਾਈਜ਼ ਕਰਨਾ ਪੈਂਦਾ ਸਮੇ ਦੇ ਨਾਲ ਚੱਲਣਾ ਹੀ ਪੈਂਦਾ ਨਾ ਚਲੇ ਕਿ ਵੀ ਕੀ ਕਰੂ ਬੰਦਾ ਹੁਣਾ ਹੋਈ ਹੈ ਇਹ ਸਭ ਤੇਰੀ ਜੀਵ ਦੀ ਮਾਇਆ ਦਾ ਕਮਾਲ ਹੈ ਵੀ ਜੋ ਹੈ ਉਹ ਨਹੀਂ ਉਸ ਕਰੇਗਾ ਨਾ ਉਸ ਮਾਲਕ ਦੇ ਕਰ ਇਹ ਮਾਇਆ ਨਹੀਂ ਚੱਲਦੀ ਇਹਦਾ ਸਵੰਦ ਇੱਥੇ ਤੱਕ ਹੀ ਆ ਹਣ ਉੱਥੇ ਚੱਲਦੀ ਹੈ ਜਿਹੜੀ ਮਾਇਆ ਨਾਮ ਵਾਲੀ ਨਾਮ ਰੱਤੇ ਪਾਤਸ਼ਾਹ ਹੋਰ ਪਾਤਸ਼ਾਹੀਆਂ ਊੜੀਆਂ ਵੀ ਜਿਹੜੀਆਂ ਸੰਸਾਰ ਦੀਆਂ ਪਾਤਸ਼ਾਹੀਆਂ ਲਈ ਬੈਠਾ ਇਹਦਾ ਕੋੜ ਹੈ ਇੱਥੇ ਨਹੀਂ ਚੱਲਣਾ ਉੱਥੇ ਚੱਲਣਾ ਹੈ ਨਾਮ ਵਾਲਾ ਧਨ ਤੇ ਜਿੰਨਾ ਕੋਈ ਨਾਮ ਵਾਲਾ ਧਨ ਹੈ ਇੱਥੇ ਤਾਂ ਪੈਸਿਆਂ ਵਾਲਾ ਨਾ ਅਮੀਰ ਹੈ ਕਿ ਜਿਹਦੇ ਕੋਲ ਵੱਧ ਪੈਸਾ ਪਈ ਉਹ ਸਭ ਤੋਂ ਵੱਧ ਅਮੀਰ ਹੈ ਕਿਤੇ ਕਿਤੇ ਲੋਕਾਂ ਦੇ ਆਪਾਂ ਨਾਮ ਜਾਂਦੇ ਆ ਵਾ ਨੀਡਾ ਨੀ ਐਲਨ ਬਸਕ ਹੋਰ ਵੀ ਕਿੰਨੇ ਆ ਬੇਅੰਤ ਲੋਕ ਨੇ ਨਾ ਨਿਨ ਕੋ ਮਾਇਆ ਦਾ ਅਥਾ ਪਰ ਇਹਨਾਂ ਵਿੱਚੋਂ ਇੱਕ ਕਣਕਾ ਮਾਤਰ ਵੀ ਸੂਈ ਤੇ ਨੱਕੇ ਜਿੰਨੇ ਵੀ ਨਾਲ ਨਿਕਲੇ ਜਾ ਚਲੇ ਆ। ਉਥੇ ਲੈ ਜਾਣਾ ਪਤਾ ਕਿਨੇ। ਖਾਲੀ ਕੋਣ ਨਹੀਂ ਜਾਂਦਾ ਜਿਹਦੇ ਕੋਲ ਭਜਨ, ਬੰਦਗੀ, ਸੇਵਾ, ਸਿਮਰਨ। ਉਹ ਕਦੇ ਤੋਂ ਖਾਲੀ ਨਹੀਂ ਜਾਂਦਾ ਜਿਸ ਕਮਾਈ ਨੂੰ ਲੈਣੋਂ ਆਇਆ। ਜਿਹੜੀ ਕਮਾਈ ਤੂੰ ਕਰਨੀ ਸੀ। ਜਿਸ ਵਖਰੇ ਕੋ ਲੈਣ ਤੋਂ ਆਇਆ। RAM ਨਾਮ ਸੰਤਨ ਕਰ ਪਾਏ ਕਿਉਂਕਿ ਗੁਰਬਾਣੀ ਹੈ ਇਹ ਸਿਰ ਘੁਮਾ ਕੇ ਪੜਨ ਵਾਲੀ ਤਾਂ ਹੈ ਨਹੀਂ ਹੈ ਉਹ ਜਿਹਨਾਂ ਨੇ ਕਿਤੇ ਗੁਰਮਤਿ ਵਿਦਿਆਲੇ ਤੋਂ ਕਿਸੇ ਗੁਰੂ ਦੇ ਕੋਲ ਬੈਠ ਕੇ ਸਿੱਖਿਆ ਲਈ ਹੈ ਉਹ ਤਾਂ ਹਰ ਇੱਕ ਪੰਕਤੀ ਦੀ ਗੱਲ ਕਰ ਦਿੱਤਾ ਹਣ ਪੜਨ ਵਾਲੇ ਨੇ ਕੜਦਨਾ ਜਿਸ ਬਕਰ ਕੋ ਲੈਣ ਤੂੰ ਆਇਆ ਆਰਾਮ ਨਾ ਸੰਤਨ ਕਰ ਪਾਏ ਪੜਤੀ ਹਣ ਜਿਹਦੇ ਕੋ ਸਮਤ ਹੈ ਵੈਗਨੂ ਨੇ ਉਨ ਸੋਝੀ ਦਿੱਤੀ ਏ ਉਹ ਪੜੇਗਾ ਧਿਆਨ ਦੇ ਨਾਲ ਜਿਸ ਵਖਰ ਕੋ ਲੈਨ ਤੋਂ ਆਇਆ ਇਹਦਾ ਵਖਰ ਲੈਣਾ ਹੈ RAM ਨਾਮ ਕੇ ਹਰੀ ਪ੍ਰਮਾਤਮਾ ਦੇ ਨਾਮ ਨੂੰ ਲੈਣਾ ਆ ਤੇ ਨਾਲੇ ਬੇਨਤੀ ਕੀਤੀ ਜਾਵਾ ਕਿਥੋਂ ਮਿਲੋ ਕਿਥੋਂ ਸੰਤਨ ਘਰ ਪਾਇਆ ਕਿ RAM ਨਾਮ ਦਾ ਖਜ਼ਾਨਾ ਨਾ ਇਹ ਮਿਲਦਾ ਸੰਤਨ ਸੰਤਨ ਭਾਵ ਹੈ ਉਹਨਾਂ ਗੁਣਾਂ ਨੂੰ ਕਿਹਾ ਗਿਆ ਇਥੇ ਕਿਸੇ ਬੰਦੇ ਦੀ ਗੱਲ ਨਹੀਂ ਕੀਤੀ ਕਿ ਪਤਾ ਨਹੀਂ ਵੀ ਮੈਂ ਕਿਸੇ ਸਾਧ ਕੋਲ ਸੰਤ ਕੋਲ ਚਲੇ ਜਾਵਾਂ ਉਹ ਤਾਂ ਨਾਮ ਨੇ ਬਈ ਉਹ ਤਾਂ ਦੇਖਨੇ ਅਸਲ ਵਿੱਚ ਸੰਤ ਕੌਣ ਹੈ ਜਿਹਦੇ ਅੰਦਰ ਵਿਕਾਰਾਂ ਦੀ ਜੋ ਗੰਡ ਹੈ ਨਾ ਜਿਹੜੇ ਚੋਰ ਬੈਠੇ ਆ ਉਹਨਾਂ ਤੇ ਕਾਬੂ ਕੀਤਾ ਇਸ ਦੇਹੀ ਅੰਦਰ ਪੰਜ ਚੋਰ ਵਸੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਸੰਤ ਵੀ ਕਹੋਣਾ ਹੈ ਇਹ ਦੁਨਿਆਵੀ ਸੰਤਾਂ ਦੀ ਗੱਲ ਕਰਦੇ ਆ ਕਿ ਘਰ-ਬਾਰਾਂ ਵਾਸਤੇ, ਜ਼ਮੀਨਾਂ ਵਾਸਤੇ ਲੜੀ ਜਾਣਾ। ਇਹ ਹੁੰਦਾ ਨਾ ਸਾਹ ਦੇਖਿਆ ਤੁਸੀਂ। ਕਦੇ ਉਹਨੇ ਜਹਾਜ਼ਾਂ ਚੋਣਾ, ਕਿਤੇ ਵੱਡੀਆਂ-ਵੱਡੀਆਂ ਬੱਸਾਂ ਮਹਿੰਗੀਆਂ-ਮਹਿੰਗੀਆਂ ਕੱਟੀਆਂ ਲੈਣੀਆਂ। ਬੱਲੇ ਬੜੀ ਚੜਾਈ ਆ। ਜੇਦੋਂ ਮਤਵਜੀ ਕੀ ਮਤ ਮਾਰੀ ਗਈ ਉਹ ਨਗਰਾਲੇ ਕਹਿੰਦੇ ਭਾਈ ਇਹ ਜ਼ਮੀਨ ਇਹ ਪੰਚਾਇਤ ਦੀ ਹੈ ਪਿੰਡ ਦੀ ਹੈ ਪ੍ਰਸ਼ਾਸਨ ਉਸੇ ਵਿਭਾਗ ਮੇਰੇ ਤਾਂ ਬਹੁਤ ਚੜਾਈ ਹੈ ਵੱਡੇ ਵੱਡੇ ਮੰਤਰੀ ਮੈਨੂੰ ਜਾਣਦੇ ਨੇ ਆ ਮੰਤਰੀ ਤਾਂ ਮੈਨੂੰ ਬਸ ਲੈ ਕੇ ਦਿੱਤੀ ਹੋਈ ਹੈ ਉਹਨੂੰ ਆਪਣੀ ਧਨ ਦੌਲਤ ਦਾ ਹੰਕਾਰ ਹੋ ਗਿਆ ਪਰ ਉਹ ਇਹ ਨਹੀਂ ਪਤਾ ਸੀ ਵੀ ਜਿਸ ਤੇ ਨਾਮ ਅਗੇ ਸਾਧ ਲੱਗ ਗਿਆ ਜਿਹਨੇ ਸਾਧ ਬੰਨਨ ਉਹ ਸਭ ਕੁਝ ਤਿਆਗ ਦਿੱਤਾ ਗੁਰੂ ਸਹਿਬਾ ਨ ਦੇ ਇਤਿਹਾਸ ਨੇ ਕਿ ਗੁਰੂ ਸਹਿਬ ਮਹਾਰਾਜ ਭਾਵੇਂ ਗੁਰ ਅਮਰਦਾਸ ਮਹਾਰਾਜ ਜੀ ਭਾਵੇਂ ਤਨ ਸ੍ਰੀ ਗੁਰੂ ਤੇਗ ਬਹਾਦਰ ਪਾਚੀ ਮਹਾਰਾਜ ਨੇ ਇਹਨਾਂ ਨੇ ਵੀ ਈਰਖਾ ਕਰਨ ਵਾਲੇ ਸੀ ਭਾਵੇਂ ਗੁਰੂ ਮਹਾਰਾਜ ਸਹੀ ਸੀ पर फसाद नु जन्म ही ਦਿੱਤਾ ਕਹਿੰਦੇ ਠੀਕ ਆ ਬਈ ਤੁਸੀਂ ਤੁਸੀਂ ਰੱਖ ਲਓ ਜਿੱਥੇ ਸਤਗੁਰ ਪਾਤਸ਼ਾਹ ਜੀ ਮਹਾਰਾਜ ਗੁਰਤੇਗ ਬਾਧਰ ਜੀ ਮਹਾਰਾਜ ਪਤਾ ਦੇਖਿਆ ਬਾਬੇ ਬਕਾਲੇ ਬਈ ਧੀਰ ਮੱਲੀਆਂ ਦਾ ਕਬਜਾ ਰੋਜ਼ ਨਿਤ ਲੜਾਈਆਂ ਗੁਰਤੇਗ ਬਾਧਰ ਜੀ ਮਹਾਰਾਜ ਨੇ ਕਿਉਂ ਜੇ ਕਿ ਆਪਣੇ ਵਰਗਾ ਹੁੰਦਾ ਆਪਣੇ ਵਰਗਾ ਸਾਥ ਹੁੰਦੇ ਜਿਦਿ ਕਠੇ ਕਰਨਨੇ ਸੀਗੇ ਪਰ ਗੁਰੂ ਤੇਗ ਬਹਾਦਰ ਪਾਛੀ ਜੀ ਮਹਾਰਾਜ ਜਿਹੜੇ ਖੁਦ ਜੰਗ ਵਿੱਚ ਮਹਾਤ ਹਾਸਲ ਕਰ ਸਕਦੇ ਸੀ ਜਿਨ੍ਹਾਂ ਦਾ ਨਾਮ ਤੇਗ ਮਲ ਤੇਗਾ ਤੇਗਾ ਕਰਕੇ ਬੁਲਾਉਂਦੇ ਸੀ ਪਰ ਤੇਗ ਬਹਾਦਰ ਬਣ ਦਿੱਤਾ ਜੰਗ ਦੇ ਨਾਮ ਵਿੱਚ ਮਿਲਿਆ ਸੀ 6ਵੇਂ ਪਾਸ਼ਾ ਬਣੀ ਕਿਵੇਂ ਤੂੰ ਤੇਗ ਦਾ ਧਨੀ ਹੈ ਤੂੰ ਬਹਾਦਰ ਹੈ ਤੇਗ ਬਹਾਦਰ ਬਣ ਗਿਆ ਤੇਗ ਮਲ ਤੋਂ ਪਹਿਲਾਂ ਨਾਮ ਮਲ ਸੀ ਪਿੱਛੇ ਪੈਂਦਾ ਬਹਾਦਰ ਬਾਅਦ ਲੱਗੇ ਹੁਣ ਜੰਗ ਵੀ ਲੜੀ ਹੋਈ ਹੈ ਯੋਧੇ ਸੀ ਸੂਰਮੇ ਸੀ ਸਿਰਫ ਸ਼ਾਂਤੀ ਤੇ ਪਹੁੰਚੇ ਨਹੀਂ ਸੀ ਯੋਧੇ ਸੂਰਮੇ ਵੀ ਸੀ ਜੰਗਾਂ ਵੀ ਲੜੀਆਂ ਉਹਨਾਂ ਨੇ ਭਾਈ ਪਰ ਉਹਨਾਂ ਨੇ ਭਾਈ ਇਹ ਜੰਗ ਵਾਲੀ ਇਹ ਥਿਆਰ ਰੱਖਤੇ ਕਹਿੰਦੇ ਮਹਾਰਾਜ ਇਹ ਜੰਗ ਨਹੀਂ ਲਾਣੀ ਸ਼ਬਦਾਂ ਵਾਲਾ ਗਿਆ ਰੱਖਣਾ ਬਿਆਨਤ ਇਤਿਹਾਸ ਹੈ ਇਹ ਬਾਬੇ ਬਕਾਲੇ ਦੀ ਧਰਤੀ ਤੇ ਸਾਧਾਂ ਦੀ ਗੱਲ ਕਰਦੇ ਆ ਕਿ ਜੇ ਸੱਚੇ ਸੁੱਚੇ ਅਸਲ ਦੇ ਵਿੱਚ ਸੰਤ ਮਹਾਤਮਾ ਸਾਧੂ ਹੁੰਦੇ ਹਨ ਗੁਰੂ ਤੇਗ ਬਹਾਦਰ ਜੀ ਪਾਛੇ ਦੇ ਸਾਥ ਬਿਆਨਤ ਸੰਤਾਂ ਸੀ ਐਸੇ ਬਹੁਤ ਲੋਕ ਸਨ ਜਿਹੜੇ ਬੜੇ ਧਨਾਲ ਸੀ ਅਮੀਰ ਸਨ ਜਿਨ੍ਹਾਂ ਨੇ ਗੁਰੂ ਪਾਤਸ਼ਾਹਗੇ ਬੇਇਮਤੀ ਕੀਤੀ ਮਹਾਰਾਜ ਜਿਵੇਂ ਆਪਾਂ ਕਹਿੰਦੇ ਨੇ ਲਾਦੀਏ ਸੁਧਾ ਫਿਰ ਕਹਿੰਦੇ ਮਹਾਰਾਜ ਕਰੀਏ ਫਿਰ ਇਹਨਾਂ ਦਾ ਕੋਈ ਸੁਧਾਰ ਇਸ ਇਹ ਤਾਂ ਸੁਧਰ ਦੇਣੀ ਨਿਤ ਪਖੰਡ ਕਰ ਦੇ ਕਹਿੰਦੇ ਨਹੀਂ ਇਹਨਾਂ ਦਾ ਪਖੰਡ ਇੱਥੇ ਹੀ ਰਹਿਣ ਦਿਓ ਜੋ ਕੁਝ ਕਰਦੇ ਆ ਆਪੇ ਹੀ ਕਰ ਕੋਈ ਹੋਰ ਨਵਾਂ ਲੱਭ ਦੇ ਇੱਕ ਸਾਧ ਦੀ ਨਿਸ਼ਾਨੀ ਹੁੰਦੀ ਹੈ ਰੱਬ ਦੇ ਪਿਆਰੇ ਦੀ ਹੁੰਦੀ ਹੈ ਅੱਜ ਨਾਲੇ ਦੇਖ ਲੋ ਲੱਛਣ ਦੇਖਦੇ ਹੋ ਨਾ ਪਹਿਲਾਂ ਤਾਂ ਇਹਨਾਂ ਦੇ ਹਾਰ ਸ਼ਿੰਗਾਰ ਲਈ ਮੁਕਦੇ ਹਵਦੇ ਇਸ ਦਸਤਾਰ ਹੈ ਜਿਹੜੇ ਸਿਰ ਤੇ ਬੰਨਣ ਵਾਲੀ ਇਹ ਸਿੱਖ ਦੀ ਖਾਲਸੇ ਦੀ ਸਿੰਘ ਦੀ ਇਹ ਪਰਮਾਤਮਾ ਵੱਲੋਂ ਦਿੱਤੀ ਹੋਈ ਨਿਸ਼ਾਨੀ ਗੁਰੂ ਪਾਤਸ਼ਾਹ ਦਰਗੋਵਿੰਦ ਸਿੰਘ ਮਹਾਰਾਜ ਇਹਨੂੰ ਬੰਨਣ ਦੇ ਖਾਤਰ ਵੀ ਬੰਦੇ ਰੱਖੇ ਹੋਏ ਨੇ ਵੀ ਦੇ ਵਿੱਚ ਲੜਾਂ ਜੇ ਕੋਈ ਫਰਕ ਨਾ ਪੈ ਜੇਗਾ ਦੇਖਿਆ ਜਿਹੜੇ ਬਾਬੇ ਸੱਚ ਸੱਚ ਕੀ ਹੁੰਦੇ ਤੁਹਾਨੂੰ ਕੀ ਲੱਗਦਾ ਆ ਸੱਚ ਕੀ ਹੁੰਦੇ ਬਨੇ ਅੱਖੇ ਰੱਖੇ ਨੇ ਭਾਈ ਬੰਦੇ ਰੱਖੇ ਆ ਵੀ ਸਜਾਦੋ ਬਾਬੇ ਨੂੰ ਇਹ ਨਾਮ ਅਲੀ ਲਾਲੀਤਾ ਹੈ ਨਹੀਂ ਅ ਸੰਸਾਰ ਵਾਲੀ ਰੰਗ ਟੰਗ ਟੈਲਾ ਦੀ ਆ ਸੱਚਾ ਜੀ ਕੀ ਹੋਣਗੇ ਹੁਣ ਕਦੇ ਦੇਖਿਆ ਜਿਹੜੇ ਵੱਡੇ ਵੱਡੇ ਮਹਾਪੁਰਖ ਹੋਏ ਆ ਜਿਹਨੇ ਦੇ ਪ੍ਰਚਾਰਕ ਹੋਏ ਆ ਸਤ ਮਸ਼ਕੀਨ ਜੀ ਵਰਗੇ ਮਹਾਪੁਰਖ ساری ਉਮਰ ਇੱਕੋ ਹੀ ਪਗੜੀ ਇੱਕੋ ਹੀ ਦਸਤਾਰ ਇੱਕੋ ਹੀ ਕੰਬੜੀ ਇੱਕੋ ਹੀ ਸਵਾਰ ਕੋਈ ਬਦਲਾਅ ਸੀ ਐਡੇ بڑے ਪ੍ਰਚਾਰਕ ਦੁਨੀਆ ਦੇ ਨਾਮ ਅਕਲ ਦੇ ਜਵਾਬ ਦੇ ਉੱਠ ਕੇ ਦੋ ਕਸਾਕੀਆਂ ਪੜ ਦਤੀਆਂ ਬਾ ਚੰਮ ਕਟਲਿਆ ਲੋਹਾ ਕਟਲਿਆ ਬਣ ਗਏ ਸਾਧ ਜੀ ਅੰਦਰੋਂ ਖਾਲੀ ਹੈ ਇਹਨਾਂ ਕੋਈ ਸਾਖੀਆਂ ਦੇ ਵਗੈਰਾ ਕੋਈ ਹੁੰਦੇ ਹੀ ਨਹੀਂ ਜਿਹਨਾਂ ਕਹਿੰਦੇ ਨਾ ਵੀ ਚਮਟੇ ਢੋਲ ਕੇ ਛੱਡ ਲਓ ਬਾਬਾ ਜੀ ਅੱਜ ਇਹ ਨਹੀਂ ਕਰਨਾ 20 ਮਿੰਟ ਕਥਾ ਗੁਰਬਾਣੀ ਦੀ ਸੇਹਨੋ ਕੀ ਗੱਲਾਂ ਕਿਨਾਂ ਜਿਹਨੂੰ ਮਰਜ਼ੀ ਫੜ ਕੇ ਬਿਠਾ ਲੈ ਸਟੇਜ ਤੇ ਲਓ ਜੀ ਕਥਾ ਵਿਚਾਰ ਕਰੋ ਗੁਰਬਾਣੀ ਦੀ ਨਿਰੋਲ ਇਹਨਾਂ ਨੂੰ ਇੱਕ ਸ਼ਬਦ ਤੱਕ ਨਹੀਂ ਹੋਣਾ ਕਿਉਂ ਇਹਨਾਂ ਨੇ ਜਿੱਥੇ ਬੈਠੇ ਹੁੰਦੇ ਆ ਜਿਹਦੇ ਸਾਧਾਂ ਕੋਲ ਉਹਨਾਂ ਦੇ ਚੇਲੇ ਅੱਗੇ ਗਾਂਧੀ ਗਾਂ ਬਣੀ ਜਾਂਦੇ ਆ ਬਸ ਢੋਲ ਕੀ ਚਮਟਾ ਬਸ ਇਹ ਜ਼ਰੂਰੀ ਹੈ ਇਹ ਪਰਤੀਆਂ ਤਾਂ ਹਨ ਔਰ ਪੰਥ ਦੀ ਇਹ ਆਵਾਜ਼ ਉੱਠ ਰਹੀ ਹੈ ਭਾਈ ਗੁਰਬਾਣੀ ਨੂੰ ਕਿਸੇ ਵੀ ਫਿਲਮੀ ਧੁਨ ਦੇ ਨਾਲ ਨਹੀਂ ਕੰਪੇਅਰਿੰਗ ਕਰਨਾ ਉਹ ਨੂੰ ਨਹੀਂ ਮਿਲਾਣਾ ਵਿੱਚ ਇਥੋਂ ਤੱਕ ਬੰਦ ਕਰਨਾ ਸ਼ੁਰੂ ਹੋਣ ਲੱਗ ਗਿਆ ਵੀ ਜਿਹੜੇ ਕੱਚੀ ਬਾਣੀ ਪੜਦੇ ਆ ਇਹ ਚੱਲਦਾ ਤਾਂ ਬਹੁਤ ਦਿਨ ਤੋਂ ਆ ਬਹੁਤ ਸਮੇਂ ਤੋਂ ਪਰ ਹੁਣ ਕੋ ਜਿਆਦਾ ਵਧਣ ਲੱਗ ਗਿਆ ਵੀ ਇਹਨਾਂ ਦੇ ਕਰਕੇ ਭਈ ਕਿਉਂਕਿ ਇਹ ਪ੍ਰਮਾਤਮਾ ਦੀ ਸਿਖਤ ਘਟ ਕਰਦੇ ਪ੍ਰਮਾਤਮਾ ਦੀ ਸਿਖਤ ਨਹੀਂ ਹੁੰਦੀ ਇਹ دنیਵੀ ਸੰਤਾਂ ਦੀ ਬੰਦਿਆਂ ਦੀ ਸਿਖਤਾਂ ਕੱਲਾ ਜਾਂਦੇ ਆ ਤੇ ਸੰਤਾਂ ਬਾਰੇ ਕਦੇ ਬਾਬਿਆਂ ਬਾਰੇ ਕਦੇ ਰਾਜਨੀਤੀ ਬਾਰੇ ਇਹ ਜੇ ਸ਼ਬਦ ਬਣਾ ਦਿੰਦੇ ਆ ਅਣ ਚੋਣਾ ਹੋਈ ਐਸੀ ਐਮਪੀ ਦੀਆਂ ਇਲੈਕਸ਼ਨਾਂ ਹੋਈ ਐ ਪਰ ਦੂਰ ਤੋਂ ਹੀ ਚਲੋ ਭਾਈ ਇੱਕ ਆਮ ਇਨਸਾਨ ਕਿਤੇ ਵੀ ਤੋਰ ਫਿਰ ਕੇ ਪ੍ਰਚਾਰ ਕਰ ਸਕਦਾ ਸਭ ਨੂੰ ਆਜ਼ਾਦੀ ਐ ਪਰ ਗੁਰੂ ਮਹਾਰਾਜ ਦੀ ਤਾਬੇ ਉੱਤੇ ਬੈਠ ਕੇ ਢੋਲ ਕੇ ਚਮਟਿਆਂ ਨਾਲ ਪ੍ਰਚਾਰ ਹੋ ਰਿਹਾ ਜਿੱਥੇ ਬੈਠ ਕੇ ਅਸੀਂ ਕਰਨਾ ਸੀ ਪ੍ਰਚਾਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਉੱਤੇ ਇਨਸਾਨ ਦਾ ਪ੍ਰਚਾਰ ਹੋਵੇ ਤਾਂ ਨਾ ਲਾ ਰਹੀਆਂ ਢੋਲ ਕੇ ਚਮਟਿਆਂ ਕੁੱਟ ਰਹੇ ਆ ਇਸ ਕਰਕੇ ਭਾਈ ਇਹ ਹੁਣ ਕਾਫੀ ਸਖਤਾਈ ਹੋਣ ਲੱਗੀ ਹੈ ਉਹ ਇਹਨਾਂ ਦਾ ਵੈਸੇ ਵੀ ਦਵਦਵ ਬਹੁਤ ਘਟਿਆ ਤੁਸੀਂ ਦੇਖੇ ਹੁਣ ਪਹਿਲਾਂ था था ਕਿਨੇ ਏ ਢੋੜ ਕੇ ਚੰਪੀ ਵਾਲੇ ਦੀਵਾਨ ਲਾਉਂਦੇ ਸੀ ਕਿੰਨੇ ਲੱਗਦੇ ਹੁੰਦੇ ਸੀ ਹੁਣ ਘਟ ਕੇ ਹੁਣ ਕਥਾਵਾਚਕਾਂ ਦਾ ਬੋਲ ਵਾਲਾ ਕੀਰਤੀਆਂ ਦਾ ਬੋਲ ਵਾਲਾ ਵੀ ਇਹਨਾਂ ਨੂੰ ਬੁਲਾਓ ਭਾਈ ਸਤ ਦੀ ਬਾਣੀ ਸੁਣੋ ਇਹਨਾਂ ਤਾਂ ਆਬੇ ਬਾਬੇ ਮੁੱਕਦੇ ਨਹੀਂ ਆਪਣੀਆਂ ਸਿੱਖਤਾਂ ਕਰੀ ਜਾਂਦੇ ਆ ਔਰ ਕਹਿੰਦਾ ਭਾਵ ਸੀ ਵੀ ਜਿਹੜੇ ਸਾਧੂ ਸੰਤ ਮਹਾਦਮ ਅਸਲ ਦੇ ਵਿੱਚ ਹੁੰਦੇ ਆ ਨਾ ਉਹ ਆ ਹੁੰਦੇ ਨੇ ਜਿਨ੍ਹਾਂ ਦੇ ਘਰੋ ਰਾਮ ਨਾਮ ਦੀ ਪ੍ਰਾਪਤੀ ਹੋਣੀ ਹੈ ਰਾਮ ਨਾਮ ਸੰਤਨ ਕਰ ਪਾਇਆ ਉਹ ਸੰਤਨ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਮਹਾਰਾਜ ਜਿਹੜੇ ਕਦੇ ਨਾਂ ਵੀ ਲੜਾਈ ਚੜਦਾਨੀ ਆਪਣਾ ਇਹਦੇ ਨਾਲ ਕੋਈ ਵਾਹਵਾਤ ਨਹੀਂ ਆਪਾਂ ਜਰੂਰ ਇਸ ਈਰਖਾਵਾਦੀ ਸੰਸਾਰ ਵਿੱਚ ਰਹਿਣਾ ਆਪਾਂ ਹੋਰ ਕਿ ਧਰਤੀ ਦੇਖਦੇ ਆਂ ਫਿਰ ਉਹ ਧਰਤੀ ਦੇਖੀ ਸੀ ਮੱਖੋ ਵਾਰ ਧਰਤੀ ਜਿਸ ਧਰਤੀ ਦਾ ਅਜਨਾਮ ਪਰੇਚੱਕ ਨਾਨਕੀ ਰੱਖਿਆ ਸੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਮਹਾਰਾਜ ਨੇ ਆਪਣੀ ਮਾਤਾ ਜੀ ਦੇ ਨਾਮ ਤੇ ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇਹਨਾਂ ਆਨੰਦ ਪ੍ਰਾਪਤ ਹੋਇਆ ਕਹਿੰਦੇ ਇਹ ਤਾਂ ਆਨੰਦ ਵਾਲੀ ਧਰਤੀ ਹੈ ਅਨੰਦਾਂ ਦੀ ਧਰਤੀ ਹੈ ਤੇ ਨਾਮ ਬੜਿਆ